Kejriwal ਨੇ ਸੱਤਾ ਤੋਂ ਬਾਹਰ ਨਹੀਂ ਰਹਿਣਾ, ਭਗਵੰਤ ਮਾਨ ਦੇ ਉਹਨੇ ਦੁਆਲੇ ਹੋਣਾ ਆ। 2 ਮਹੀਨਿਆਂ 'ਚ ਲਿਖ ਲਓ, 2 ਮਹੀਨਿਆਂ ਦੇ ਵਿੱਚ ਵਿੱਚ Kejriwal ਨੇ ਭੱਜਣਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਾ। ਉਦੋਂ ਇਹਨੇ ਭੱਜਣਾ, ਇਹਨੇ ਕਹਿਣਾ Kejriwal ਨਾ ਬਣੇ, Kejriwal ਨੇ ਕਹਿਣਾ ਭਗਵੰਤ ਮਾਨ ਨਾ ਬਣੇ। ਇਹਨਾਂ ਨੇ ਆਪ ਦੀ ਖੇਹ ਆਪ ਉਡਾਉਣੀ ਆ। ਹਰਜੋਤ ਬੈਂਸ ਉੱਤੇ ਜਾ ਕੇ ਰੌਲਾ ਪਾਉਂਦਾ ਕਿ ਦਿੱਲੀ ਮਾਡਲ ਅਸੀਂ ਲਿਆਵਾਂਗੇ, ਦਿੱਲੀ ਮਾਡਲ। ਹੁਣ ਦਿੱਲੀ ਮਾਡਲ ਤਾਂ ਆਇਆ ਨਹੀਂ, ਇਹਨਾਂ ਕੋਲੋਂ ਤਾਂ ਆਇਆ ਨਹੀਂ। ਹੁਣ ਪੰਜਾਬ ਦੇ ਲੋਕ ਦਿੱਲੀ ਮਾਡਲ 2027 ਦੇ ਵਿੱਚ ਜ਼ਰੂਰ ਲੈ ਆਉਣਗੇ, ਕਿਉਂਕਿ ਜਿੱਦਾਂ ਅੱਜ ਦਿੱਲੀ 'ਚ ਹਾਰ ਹੋਈ ਆ, ਉੱਦਾਂ ਪੰਜਾਬ 'ਚ ਹੀ ਇਹਨਾਂ ਦੀ ਬੁਰੀ ਤਰ੍ਹਾਂ ਹਾਰ ਹੋਈ। ਪੰਜਾਬ ਦੇ ਵਿੱਚ ਮੈਂ ਅੱਜ ਲਿਖ ਕੇ ਦਿੰਦਾ ਕਿ ਜੇ ਭਗਵੰਤ ਮਾਨ ਆਪਦੀ ਸੀਟ ਬਚਾ ਜਾਵੇ ਮੈਨੂੰ ਪੁੱਛ ਲਿਓ, ਜੇ 5 ਐਮਐਲਏ ਜਿਤਾ ਜਾਣ ਤਾਂ ਵੀ ਮੈਨੂੰ ਜਿੱਥੇ ਮਰਜ਼ੀ ਕਚਹਿਰੀ 'ਚ ਖੜਾ ਕਰਕੇ ਪੁੱਛ ਲਿਓ। 6 ਕੁ ਮਹੀਨਿਆਂ ਨੂੰ ਇੱਥੇ ਪੰਜਾਬ ਦੇ ਵਿੱਚੋਂ ਇਹ ਲੋਕ ਮਹਿਸੂਸ ਕਰਿਆ ਕਰਨਗੇ ਕਿ ਸਾਨੂੰ ਕੋਈ ਇਹ ਨਾ ਕਹਿ ਦੇਵੇ ਵੀ ਆਹ ਝਾੜੂ ਵਾਲਾ ਜਾਂਦਾ।
ਭਗਵੰਤ ਮਾਨ ਸਾਹਿਬ ਬਾਰੇ ਕੀ ਸੋਚਦੇ? ਉਹਨਾਂ ਨੇ ਤਾਂ ਉੱਥੇ ਜਾ ਕੇ ਗਾਣੇ ਵੀ ਗਾਏ ਜੀ, ਫਿਰ ਗਾਣੇ ਗਾ ਕੇ ਵੀ ਨਹੀਂ ਲੋਕਾਂ ਨੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ।
ਗਾਣਿਆਂ ਨਾਲ ਵੋਟਾਂ ਪੈਂਦੀਆਂ। ਜਿਹੜੇ ਅੱਜ ਡਿਬਰੂਗੜ੍ਹ 'ਚ ਬੈਠੇ ਲੋਕ, ਜਿਹੜੇ ਅੱਜ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਭੇਜੇ ਹੋਏ ਆ, ਜਿਹੜੇ ਝੂਠੇ ਨਜਾਇਜ਼ ਪਰਚੇ ਹੋਏ ਹੋਏ ਆ, ਉਹ ਕਿਤੇ ਪੰਜਾਬੀ ਉੱਥੇ ਜਾਣਦੇ ਨਹੀਂ? ਗਾਣਿਆਂ ਨਾਲ ਜੇ ਵੋਟਾਂ ਪੈਂਦੀਆਂ ਹੋਣ ਤੇ ਫਿਰ ਲੋਕ ਰੋਜ਼ ਹੀ ਗਾਉਣ ਵਾਲੀ ਲਿਆ ਕੇ ਖੜੀ ਕਰ ਦਿਆ ਕਰਨ। ਸੋ ਇਹਦਾ ਨਾਲੇ ਭਗਵੰਤ ਮਾਨ ਤੇ ਮੇਰੇ ਖਿਆਲ ਆ ਵੀ ਬੀਬੀ ਮੈਡਮ ਜਿਹੜੀ ਹੈ ਗੁਰਪ੍ਰੀਤ ਕੌਰ, ਉਹ ਨਹੀਂ ਵਿਸ਼ਵਾਸ ਕਰਦੀ ਤੇ ਲੋਕਾਂ ਨੇ ਹੁਣ ਕੀ ਕਰਨਾ? ਇਹ
ਕਹਿੰਦੇ ਅਸੀਂ ਤਾਂ 27 'ਚ ਫਿਰ ਸਰਕਾਰ ਬਣਾਉਣੀ ਹੈ, ਸਾਡੀ ਸਰਕਾਰ ਫਿਰ ਸੱਤਾ 'ਚ ਆ ਜਾਣੀ 2027 'ਚ।
Kejriwal ਕਹਿੰਦਾ ਸੀ, ਹਮ ਤੋਂ ਕਹਿੰਦਾ ਜਿਤਨਾ ਚਿਰ ਜੀਤੇ ਹੈ ਹਮਾਰੀ ਸਰਕਾਰ ਕੋਈ ਤੋੜ ਨਹੀਂ ਸਕਦਾ। ਅੱਜ ਕਿੱਥੇ ਗਈ? ਜਿੱਦਣ ਸਰਕਾਰ ਟੁੱਟ ਗਈ, ਜੇ ਭਗਵੰਤ ਮਾਨ ਇੱਥੇ ਤੁਸੀਂ ਲੱਭ ਲਿਓ ਕਿਤੇ ਵੀ, ਜੇ ਪੰਜਾਬ 'ਚ ਰਹਿ ਗਿਆ, ਇਹ ਜਾਊ ਕੈਨੇਡਾ, ਅਮਰੀਕਾ, ਇਹਨੇ ਰਹਿਣਾ ਹੀ ਨਹੀਂ।
ਕਿੱਥੇ ਜਾਊ?
ਇਹਨੂੰ ਪਤਾ ਜਿੰਨਾ ਪੰਜਾਬ ਨੂੰ ਲੁੱਟਿਆ ਲੋਕਾਂ ਨੇ ਕੱਲਾ ਕੱਲਾ ਹਿਸਾਬ ਲੈਣਾ, ਇਹਨਾਂ ਦੇ ਮਿਨਿਸਟਰ ਸਾਰੇ ਭੱਜ ਜਾਣੇ। ਇਹ ਇੱਥੇ ਭਗਵੰਤ ਮਾਨ ਬੜਾ ਰੌਲਾ ਪਾਉਂਦਾ ਸੀ, ਮੈਂ ਫਲਾਨਾ ਵੀ ਧੜੱਲੇਦਾਰ ਲੀਡਰ ਹਰਾਤਾ, ਉਹ ਵੀ ਹਰਾਤਾ। ਤੇ ਭਗਵੰਤ ਮਾਨ ਜੀ ਨੂੰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਅੱਜ Kejriwal ਕਿੱਥੇ ਹੋ, ਅੱਜ ਮਨੀਸ਼ ਸਿਸੋਦੀਆ ਕਿੱਥੇ ਆ, ਮੈਡਮ ਆਤਿਸ਼ੀ ਜੀ ਕਿੱਥੇ ਹੋ, ਸਤਿੰਦਰ ਜੈਨ ਜੀ ਕਿੱਥੇ, ਤੇਰੇ ਵੱਡੇ ਲੀਡਰ ਸਾਰੇ ਮੂਧਰੇ ਮੂੰਹ ਡਿੱਗੇ ਕਿ ਨਹੀਂ? ਅਸੀਂ ਸੁਖਬੀਰ ਬਾਦਲ ਨੂੰ ਕਹਿੰਦੇ ਹੁੰਦੇ ਨੇ ਸੁਖਬੀਰ ਬਾਦਲ ਗੱਪੀ ਆ, ਇਹ ਉਹਦੇ ਨਾਲੋਂ ਵੱਡਾ ਗੱਪੀ ਆ, 4 ਗੁਣੇ ਵੱਧ ਕੇ ਗੱਪੀ ਆ। ਇਹ ਤਾਂ ਕਿਸੇ ਨੂੰ ਬਖਸ਼ਦਾ ਹੀ ਨਹੀਂ। ਇਹਨਾਂ ਨੂੰ ਤਾਂ ਮੇਰੇ ਖਿਆਲ ਇਹਨਾਂ ਦਾ ਪਤਾ ਕਰਨਾ ਚਾਹੀਦਾ ਵੀ ਕਿਸੇ ਬਾਹਰਲੀ ਕੰਟਰੀ ਵਾਲੇ ਨੇ ਇਹਨਾਂ ਦਾ ਗਿਨੀਜ਼ ਬੁੱਕ 'ਚ ਨਾਂ ਨਾ ਲਿਖਿਆ ਹੋਵੇ ਝੂਠ ਬੋਲਣ 'ਚ। ਪੰਜਾਬ 'ਚ ਕੋਈ ਡਿਵੈਲਪਮੈਂਟ ਨਹੀਂ, ਕੋਈ ਕਾਰੋਬਾਰ ਨਹੀਂ ਹੁੰਦਾ। ਇਹ ਜਿੱਥੇ ਬੋਲਦਾ ਦਿੱਲੀ 'ਚ ਬੜੇ ਰੌਲੇ ਪਾ ਕੇ ਆ, ਮੈਂ 43,000 ਨੌਕਰੀ ਦੇ ਕੇ ਸਾਹਮਣੇ ਖੜਾ। ਤੇ ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ ਕਿ ਭਗਵੰਤ ਮਾਨ ਜੀ ਇੱਕ ਦਿਖਾ ਦਿਓ।
ਤੁਸੀਂ ਦੇਖ ਰਹੇ ਹੋ ਲੋਕ ਆਵਾਜ਼ ਟੀਵੀ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਪੰਜਾਬ ਦੇ ਵਿੱਚ ਚਰਚਾਵਾਂ ਛਿੜ ਗਈਆਂ ਨੇ। ਆਖਿਰਕਾਰ 2027 ਦੇ ਵਿੱਚ ਪੰਜਾਬ ਦੇ ਵਿੱਚ ਕਿਸ ਦੀ ਸੱਤਾ ਹੋਏਗੀ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਰਾਜਨੀਤਿਕ ਸਥਿਤੀ ਕਿਹੋ ਜਿਹੀ ਹੋਏਗੀ, ਇਸ ਨੂੰ ਲੈ ਕੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਜੋਗਿੰਦਰ ਸਿੰਘ ਸ਼ਾਹਕੋਟ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੋਗਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਲੋਕ ਆਵਾਜ਼ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਆਪਣੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਬੁਰੀ ਤਰ੍ਹਾਂ ਹਾਰ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਵੱਡਾ ਕਾਰਨ ਕੀ ਹੋ ਸਕਦਾ ਹੈ ਆਮ ਆਦਮੀ ਪਾਰਟੀ ਨੂੰ ਜਿਹੜਾ ਲੋਕਾਂ ਨੇ ਨਕਾਰਿਆ ਹੈ?
ਦੇਖੋ ਜੀ, ਵੱਡਾ ਕਾਰਨ ਇਹ ਆ ਕਿ ਜਦੋਂ 24 ਘੰਟੇ ਬੰਦੇ ਨੇ ਝੂਠ ਬੋਲਣਾ, ਕੋਈ ਝੂਠ ਦੀ ਹੱਦ ਹੁੰਦੀ ਆ। ਇਹਨਾਂ ਨੇ, ਤੁਸੀਂ ਕੱਲੀ ਦਿੱਲੀ ਅੱਜ ਦੇਖੀ ਆ, ਗੁਜਰਾਤ ਦੇਖਿਆ ਤੁਸੀਂ, ਮੱਧਿਆ ਪ੍ਰਦੇਸ਼ ਦੇਖਿਆ, ਰਾਜਸਥਾਨ ਦੇਖਿਆ, ਉੱਥੇ ਇਹਨਾਂ ਨੂੰ 0.53 ਵੋਟ ਮਿਲੀ ਆ ਤੇ ਉੱਥੇ ਇਹਨਾਂ ਨੂੰ 1% ਵੀ ਵੋਟ ਜਿਹੜੀ ਨਹੀਂ ਮਿਲੀ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਬਹੁਤ ਵੱਡਾ ਝੂਠ ਤੋਂ ਫਰੇਬੀ ਬੰਦਾ ਹੈਗਾ ਆ। ਅੱਜ ਪੰਜਾਬ ਦੇ ਵਿੱਚ ਤੁਸੀਂ ਦਿੱਲੀ ਦੇ ਵਿੱਚ ਦੇਖੋ, ਅੱਜ ਚੋਣ ਹੋਈ ਆ, ਅੱਜ ਰਿਜ਼ਲਟ ਆਏ ਆ, ਦਿੱਲੀ ਦੇ ਵਿੱਚ ਇਹਨਾਂ ਦਾ ਬਿਲਕੁਲ ਸੂਫੜਾ ਸਾਫ਼ ਹੋ ਗਿਆ। ਇਹ ਇੱਥੇ ਭਗਵੰਤ ਮਾਨ ਬੜਾ ਰੌਲਾ ਪਾਉਂਦਾ ਸੀ, ਮੈਂ ਫਲਾਨਾ ਵੀ ਧੜੱਲੇਦਾਰ ਲੀਡਰ ਹਰਾਤਾ, ਉਹ ਵੀ ਹਰਾਤਾ। ਤੇ ਭਗਵੰਤ ਮਾਨ ਜੀ ਨੂੰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਅੱਜ Kejriwal ਕਿੱਥੇ ਹੋ? ਅੱਜ ਮਨੀਸ਼ ਸਿਸੋਦੀਆ ਕਿੱਥੇ ਆ? ਮੈਡਮ ਆਤਸ਼ੀ ਜੀ ਕਿੱਥੇ ਹੋ? ਸਤਿੰਦਰ ਜੈਨ ਜੀ ਕਿੱਥੇ? ਤੇਰੇ ਵੱਡੇ ਲੀਡਰ ਸਾਰੇ ਮੂਧਰੇ ਮੂੰਹ ਡਿੱਗੇ ਕਿ ਨਹੀਂ? ਸੋ ਇਸ ਲਈ ਜਿਹੜਾ ਝੂਠ ਆ ਨਾ, ਝੂਠ ਦਾ ਭਾਂਡਾ ਇੱਕ ਦਿਨ ਭੱਜਣਾ ਹੀ ਭੱਜਣਾ। ਪੰਜਾਬ ਦੇ ਵਿੱਚ ਮੈਂ ਅੱਜ ਲਿਖ ਕੇ ਦਿੰਨਾ ਕਿ ਜੇ ਭਗਵੰਤ ਮਾਨ ਆਪਦੀ ਸੀਟ ਬਚਾ ਜਾਵੇ, ਮੈਨੂੰ ਪੁੱਛ ਲਿਓ। ਭਗਵੰਤ ਮਾਨ ਦੀ ਸੀਟ ਨਹੀਂ ਬਚਣੀ। ਔਰ ਅੱਜ 92 93 ਲਈ ਫਿਰਦੇ ਆ। ਮੈਂ ਦਾਅਵੇ ਨਾਲ ਕਹਿੰਦਾ, ਅੱਜ ਮੇਰੇ ਕੋਲ ਲਿਖ ਕੇ ਐਫੀਡੇਵਿਟ ਲੈ ਲਓ, ਜੇ 5 ਐਮਐਲਏ ਜਿਤਾ ਜਾਣ ਤਾਂ ਵੀ ਮੈਨੂੰ ਜਿੱਥੇ ਮਰਜ਼ੀ ਕਚਹਿਰੀ 'ਚ ਖੜਾ ਕਰਕੇ ਪੁੱਛ ਲਿਓ। ਸੋ ਇਸ ਲਈ ਲੋਕਾਂ ਨੇ ਇਹਨਾਂ ਨੂੰ ਦੇਖ ਲਿਆ, ਜਿੰਨਾ ਇਹਨਾਂ ਨੇ ਝੂਠ ਬੋਲ ਕੇ ਆਏ ਸੀ, ਅਸੀਂ ਉਹ ਕਰਾਂਗੇ, ਉਹ ਕਰਾਂਗੇ, ਕਿੱਥੇ ਉਹ ਅੱਜ ਪੰਜਾਬ ਦੀਆਂ ਗਰੰਟੀਆਂ? ਜਿਹੜੀਆਂ ਗਰੰਟੀਆਂ ਅੱਜ ਪੰਜਾਬ ਨੂੰ ਸੱਤਿਆਨਾਸ਼ ਕਰਨ ਵਾਲਾ ਕੌਣ ਆ? ਆਮ ਆਦਮੀ ਪਾਰਟੀ। ਜੇ ਜਿੱਥੇ ਬੋਲਦੇ ਆ, 70 ਸਾਲਾਂ ਦੀ ਗੱਲ ਕਰਦੇ, 70 ਸਾਲਾਂ 'ਚ ਉਹ ਨਹੀਂ ਹੋਇਆ ਸੀ, ਆਹ ਕਰਤਾ। 70 ਸਾਲਾਂ ਦੇ ਵਿੱਚ ਭਲਿਓ ਮਾਨਸੋ 2,85,000 ਕਰੋੜ ਦਾ ਕਰਜ਼ਾ ਹੋਇਆ ਤੇ ਤੁਸੀਂ 3 ਸਾਲਾਂ ਦੇ ਵਿੱਚ 1.25 ਲੱਖ ਕਰੋੜ ਦਾ ਕਰਜ਼ਾ ਕਰਤਾ। ਤੁਹਾਡੀਆਂ ਤਾਂ ਐਸ਼ ਪ੍ਰਸਤੀਆਂ ਨਹੀਂ ਮੁੱਕਣ ਡਈਆਂ। ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਆ। ਜੇ ਆਮ ਘਰਾਂ ਦੇ ਮੁੰਡੇ ਹੋ ਤੇ ਇੰਨੀ ਐਸ਼ ਪ੍ਰਸਤੀ ਕਾਹਦੀ? ਤੁਸੀਂ ਪੰਜਾਬ ਨੂੰ ਐਨ ਨਿਚੋੜ ਕੇ ਨਿੰਬੂ ਵਾਂਗੂ ਰੱਖ ਦਿੱਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਹੋਈ, ਪਾਰਲੀਮੈਂਟ ਦੇ ਵਿੱਚ ਕੀ ਕਹਿੰਦਾ ਸੀ ਕਿ ਪੰਜਾਬ ਬਣੇਗਾ ਹੀਰੋ। ਇਹ ਤਾਂ ਹੋ ਗਈ 13-0 ਤੇ 13-0 ਚੋਂ ਕਿੰਨੀਆਂ ਰਹਿ ਗਈਆਂ? ਤਿੰਨ, ਤਿੰਨ ਰਹਿ ਗਈਆਂ। ਉਸ ਟਾਈਮ ਤੇ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਸੀ ਕਿ ਜੇ ਪੰਜਾਬ ਦੇ ਲੋਕਾਂ ਨੇ ਸਾਨੂੰ ਮੈਂਡੇਟ ਨਹੀਂ ਦਿੱਤਾ ਤੇ ਅਸੀਂ ਥੋੜਾ ਜਿਹਾ ਸੁਧਰ ਜਾਈਏ। ਅੱਜ ਹਾਲਾਤ ਉਹੀ ਆ, ਰੋਜ਼ ਨਵਾਂ ਜੁਮਲਾ, ਰੋਜ਼ ਨਵੀਂ ਕਹਾਣੀ, ਰੋਜ਼ ਨਵੀਆਂ ਗੱਲਾਂ। ਦੱਸੋ, ਪੰਜਾਬ ਦੇ ਲੋਕ ਪੜ੍ਹੇ ਲਿਖੇ ਆ, ਸੂਝਵਾਨ ਆ, ਸਿਆਣੇ ਆ, ਨਿਧੜਕ ਆ, ਅਣਖੀ ਆ। ਉਹ ਪੰਜਾਬ ਵਾਲਾ ਅਸਰ ਜਿਹੜਾ ਸੀ ਉਹ ਦਿੱਲੀ ਤੇ ਪਿਆ। ਦਿੱਲੀ ਤੇ ਕਿਉਂ ਪਿਆ? ਕਿਉਂਕਿ ਨੌਜਵਾਨਾਂ ਤੇ ਨਜਾਇਜ਼ ਪਰਚੇ, ਝੂਠੀਆਂ ਐਫਆਈਆਰਾਂ ਦਰਜ ਕਰਨੀਆਂ, ਝੂਠੇ ਇਹਨਾਂ ਨਾਲ ਵਾਅਦੇ ਕਰਨੇ, ਐਨਐਸਏ ਲਾਉਣਾ, ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਣਾ। ਇਹ ਜਿਹੜੀਆਂ ਸਾਰੀਆਂ ਪੰਜਾਬੀ ਲੋਕ ਜਿਹੜੇ ਆ ਨਾ, ਆਪਦੇ ਪੰਜਾਬ ਦੇ ਲੋਕਾਂ ਨੂੰ ਆਪਦੇ ਭਰਾ ਸਮਝਦੇ ਹੋ, ਪਰ ਇਸ ਬੰਦੇ ਨੇ ਜਿਹੜੀ ਕੀਤੀ ਆ, ਉਹ ਉਹਨਾਂ ਨੇ ਦੁਸ਼ਮਣੀ ਲਈ। ਅੱਜ ਤੁਸੀਂ ਰਿਕਾਰਡ ਕੱਢ ਲਓ, ਜਿੰਨੇ ਪੰਜਾਬੀ ਆ ਉੱਥੇ, ਪੰਜਾਬੀ ਮਹੱਲੇ ਜਿੰਨੇ ਪੰਜਾਬੀ ਦੇ ਵਿੱਚ ਉਹ ਪੰਜਾਬੀ ਆਉਂਦੇ ਆ, ਜਿਨ੍ਹਾਂ ਜਿਨ੍ਹਾਂ ਹਲਕਿਆਂ ਦੇ ਵਿੱਚ ਇੱਕ ਵੀ ਹਲਕਾ ਤਾਂ ਜਿੱਤਿਆ ਦਿਖਾ ਦੇਣ ਵੀ ਇੱਕ ਵੀ ਹਲਕਾ ਜਿੱਤਿਆ, ਕਿ ਪੰਜਾਬੀ ਅਣਖੀ ਆ, ਜਿਹੜਾ ਉਹਨਾਂ ਦੇ ਭਰਾ ਨਾਲ ਕੋਈ ਗਲਤੀ ਕਰਦਾ, ਨਜਾਇਜ਼ ਧੱਕਾ ਕਰਦਾ, ਪੰਜਾਬੀ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਇਸ ਲਈ ਪੰਜਾਬ ਦਾ ਜਿਹੜਾ ਅਸਰ ਉਹ ਦਿੱਲੀ ਤੇ ਪਿਆ ਤੇ ਦਿੱਲੀ ਵਾਲਾ ਅਸਰ ਹੁਣ ਪੰਜਾਬ ਤੇ ਪਊਗਾ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤਿਕ ਤਸਵੀਰ ਕਿਹੋ ਜਿਹੀ ਹੋ ਸਕਦੀ ਹੈ? ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਪੰਜਾਬ ਦੇ ਵਿੱਚ ਹਲਚਲ ਕਿਹੋ ਜਿਹੀ ਹੋ ਸਕਦੀ ਹੈ ਜੀ?
ਪੰਜਾਬ ਦੇ ਵਿੱਚ ਹਲਚਲ ਦੇਖੋ ਜੀ, ਇਹ ਉਹ ਬੰਦਾ Kejriwal ਪੰਜਾਬ ਨੂੰ ਅੱਜ ਲੁੱਟ ਕੇ, ਬੁਰੇ ਤਰ੍ਹਾਂ ਲੁੱਟ ਕੇ ਖਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਕੋਲ ਸੱਤਾ ਤੋਂ ਬਾਹਰ ਰਹਿ ਨਹੀਂ ਹੋਣਾ। ਇਹ ਕਰੂਗਾ ਭਗਵੰਤ ਮਾਨ ਨੂੰ ਪਰੇਸ਼ਾਨ, ਭਗਵੰਤ ਮਾਨ ਨੂੰ ਪਰੇਸ਼ਾਨ ਕਰਕੇ ਜਿਹੜਾ ਮੁੱਖ ਮੰਤਰੀ ਤੋਂ ਲਾਹ ਕੇ ਆਪ ਬਣਨ ਦੀ ਕੋਸ਼ਿਸ਼ ਕਰੂਗਾ। ਤੇ ਜਿੱਦਾਂ ਆਪਾਂ ਹੁਣ ਦੇਖਿਆ ਵਾ ਝਾੜੂ ਤੀਲਾ ਤੀਲਾ ਹੋਇਆ, ਇਹ ਫਿਰ ਪੰਜਾਬ ਚੋਂ ਵੀ ਤੀਲਾ ਤੀਲਾ ਹੋ ਜਾਣਗੇ। ਇਹ ਲੰਮਾ ਸਮਾਂ ਨਹੀਂ ਰਹਿਣਾ। ਹੁਣ 6 ਮਹੀਨਿਆਂ ਦੀ ਗੇਮ ਰਹਿ ਗਈ ਆ। 6 ਮਹੀਨਿਆਂ ਨੂੰ ਇੱਥੇ ਪੰਜਾਬ ਦੇ ਵਿੱਚੋਂ ਇਹ ਲੋਕ ਮਹਿਸੂਸ ਕਰਿਆ ਕਰਨਗੇ ਕਿ ਸਾਨੂੰ ਕੋਈ ਇਹ ਨਾ ਕਹਿ ਦੇਵੇ ਵੀ ਆਹ ਝਾੜੂ ਵਾਲਾ ਜਾਂਦਾ, ਲੋਕ ਅੰਦਰ ਵੜ ਜਾਇਆ ਕਰਨਗੇ। ਸੋ ਇਹਨਾਂ ਦੀ ਇਦਾਂ ਦੀ ਹਾਲਾਤ ਹੋਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ। 2027 ਦੀ ਜਿਹੜੀ ਪਹਿਲੀ ਤਾਂ ਗੱਲ 2000 ਆਪਾਂ 27 ਕਹੀ ਜਾਂਦੇ ਹੋ, ਇਹ ਤਾਂ ਤੁਸੀਂ ਇਸ 25 ਦੇ ਵਿੱਚ ਵਿੱਚ ਗੁਰੂ ਨੇ ਕਿਰਪਾ ਕੀਤੀ, 25 'ਚ ਇਲੈਕਸ਼ਨ ਦੁਬਾਰਾ ਹੋ ਜਾਣੇ ਆ ਤੇ ਇਹਨਾਂ ਨੇ ਇੱਕ ਨੇ ਵੀ ਨਹੀਂ ਲੱਭਣਾ। ਸੋ ਇਸ ਲਈ ਇਹਨਾਂ ਦਾ ਜਿਹੜਾ ਜਿੰਨਾ ਝੂਠ ਸੀ ਉਹ ਲੋਕਾਂ ਦੇ ਸਾਹਮਣੇ ਆ ਗਿਆ। ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਪੰਜਾਬ 'ਚ ਕੋਈ ਡਿਵੈਲਪਮੈਂਟ ਨਹੀਂ, ਕੋਈ ਕਾਰੋਬਾਰ ਨਹੀਂ ਹੁੰਦਾ। ਇਹ ਜਿੱਥੇ ਬੋਲਦਾ ਦਿੱਲੀ 'ਚ ਬੜੇ ਰੌਲੇ ਪਾ ਕੇ ਆ, ਮੈਂ 43,000 ਨੌਕਰੀ ਦੇ ਕੇ ਸਾਹਮਣੇ ਖੜਾ। ਤੇ ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ ਕਿ ਭਗਵੰਤ ਮਾਨ ਜੀ ਇੱਕ ਦਿਖਾ ਦਿਓ, ਇੱਕ ਦਿਖਾ ਦਿਓ ਜਿਹੜਾ ਸਰਕਾਰੀ ਨੌਕਰੀ ਤੇ ਤੁਸੀਂ ਲਾਇਆ ਤੇ ਉਹਦੀਆਂ ਵੈਕੈਂਸੀਆਂ ਕੱਢੀਆਂ। ਜਿੰਨਾ ਝੂਠ ਇਸ ਬੰਦੇ ਦੇ ਕੋਲ ਆ ਜਾਂ Kejriwal ਕੋਲ ਆ, ਮੇਰੇ ਖਿਆਲ ਆ ਵੀ ਆਲ ਵਰਲਡ ਦੀ ਗੱਲ ਕਰੀਏ ਇਦਾਂ ਦਾ ਝੂਠਾ ਦੋਵਾਂ ਵਰਗਾ ਬੰਦਾ ਹੀ ਦੁਨੀਆ ਤੇ ਹੈ ਨਹੀਂ। ਅਸੀਂ ਸੁਖਬੀਰ ਬਾਦਲ ਨੂੰ ਕਹਿੰਦੇ ਹੁੰਦੇ ਨੇ ਸੁਖਬੀਰ ਬਾਦਲ ਗੱਪੀ ਆ, ਇਹ ਉਹਦੇ ਨਾਲੋਂ ਵੱਡਾ ਗੱਪੀ ਆ, 4 ਗੁਣੇ ਵੱਧ ਕੇ ਗੱਪੀ ਆ। ਇਹ ਤਾਂ ਕਿਸੇ ਨੂੰ ਬਖਸ਼ਦਾ ਹੀ ਨਹੀਂ, ਹਰ ਥਾਂ ਝੂਠ, ਹਰ ਥਾਂ ਝੂਠ। ਹੁਣ ਝੂਠ ਜਦੋਂ ਬੋਲੋਗੇ ਤੇ ਲੋਕ ਸਾਹਮਣੇ ਬੈਠੇ ਕਿਤੇ ਕਮਲੇ ਥੋੜੀ ਆ। ਇਹ ਤਾਂ ਇੰਨਾ ਝੂਠ ਬੋਲਦਾ, ਲੋਕਾਂ ਨੂੰ ਤਾਂ ਉਦੋਂ ਪਤਾ। ਕੁਛ ਵਿਚਾਰੀਆਂ ਭੇਡਾਂ ਹੈਗੀਆਂ ਜਿਹੜੀਆਂ ਤਾੜੀਆਂ ਤੂੜੀਆਂ ਮਾਰ ਦਿੰਦੀਆਂ, ਹੋਰ ਇਹਦੇ ਪੱਲੇ ਕੁੱਖ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਖਾਸ ਕਰਕੇ ਪੰਜਾਬ ਦੇ ਵਿੱਚ ਇੰਨਾ ਕੁ ਮਾੜਾ ਹਸ਼ਰ ਹੋਊਗਾ ਕਿ ਤੁਸੀਂ ਥੋੜੇ ਸਮੇਂ ਤੱਕ ਦੇਖੋਗੇ ਔਰ ਮੈਨੂੰ ਪੁੱਛੋਗੇ ਵੀ ਤੈਨੂੰ ਕਿੱਦਾਂ ਪਤਾ।
ਅੱਛਾ, ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੀ ਗੱਲ ਕਰ ਲਈਏ, ਵਿਧਾਇਕਾਂ ਦੀ ਗੱਲ ਕਰ ਲਈਏ, ਮੰਤਰੀਆਂ ਦੀ ਗੱਲ ਕਰ ਲਈਏ, ਚੇਅਰਮੈਨਾਂ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਲੀ ਜਾ ਕੇ ਪ੍ਰਚਾਰ ਕੀਤਾ, ਫਿਰ ਉਹਨਾਂ ਬਾਰੇ ਕੀ ਸੋਚਦੇ ਹੋ? ਆਮ ਆਦਮੀ ਪਾਰਟੀ ਤਾਂ ਫਿਰ ਵੀ ਹਾਰ ਗਈ ਜੀ ਉੱਥੋਂ।
ਉਹ ਤਾਂ ਵਿਚਾਰੇ ਬੰਧੂ ਆ, ਉਹ ਤਾਂ ਬੰਧੂ ਮਜ਼ਦੂਰ ਆ, ਉਹ ਤਾਂ ਮਜਬੂਰੀ ਨੂੰ ਉਹਨਾਂ ਨੂੰ ਜਾਣਾ ਪਿਆ, ਕਿਉਂਕਿ ਜੇ Kejriwal ਦੇ ਸਮਰਥਕ ਬਣ ਕੇ ਉੱਥੇ ਨਹੀਂ ਸੀ ਜਾਂਦੇ ਤੇ ਇਹ ਸਾਰੇ ਅਹੁਦਿਆਂ ਤੋਂ ਉਹਨੇ ਲਾਹ ਕੇ ਪਰੇ ਮਾਰਨੇ ਸੀ।
ਇਹਨਾਂ ਨੂੰ ਪੁੱਛਣਾ ਕਿਸੇ ਨੇ ਨਹੀਂ ਸੀ। ਇਹਨਾਂ ਦੇ ਸਾਰੇ ਹਲਕਾ ਇੰਚਾਰਜ ਵੀ ਉਹਨੇ ਬਦਲਦੇ ਨੇ। ਇਹ ਤਾਂ ਵਿਚਾਰੇ ਬੰਧੂ ਮਜ਼ਦੂਰ ਬਣ ਕੇ ਉੱਥੇ ਗਏ ਆ, ਇਹ ਲੀਡਰ ਬਣ ਕੇ ਥੋੜ੍ਹੀ ਗਏ ਆ, ਨਾ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਬਣ ਕੇ ਗਏ, ਇਹ ਤਾਂ ਬੰਧੂ ਮਜ਼ਦੂਰ ਬਣ ਕੇ ਉੱਥੇ ਗਿਆ ਸੀ।
ਅੱਛਾ, ਸਿੱਖਿਆ ਕ੍ਰਾਂਤੀ ਜੇ ਸਿਹਤ ਸਹੂਲਤਾਂ ਦੀ ਗੱਲ ਕਰੀਏ, ਉਹ ਕਹਿੰਦੇ ਅਸੀਂ ਸਿਹਤ ਸਹੂਲਤਾਂ ਵਧੀਆ ਦਿੱਤੀਆਂ 10 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਫਿਰ ਉਸ ਸਿੱਖਿਆ ਕ੍ਰਾਂਤੀ ਨੂੰ ਲੋਕਾਂ ਨੇ ਕਿਉਂ ਨਕਾਰਿਆ ਜੀ?
ਜੇ ਸਿੱਖਿਆ ਕ੍ਰਾਂਤੀ ਉੱਥੇ ਲੈ ਕੇ ਆਂਦੀ ਹੁੰਦੀ ਤੇ ਤੁਸੀਂ ਮੈਨੂੰ ਇਹ ਗੱਲ ਦੱਸੋ, ਮਨੀਸ਼ ਸਿਸੋਦੀਆ ਕਿਉਂ ਨਹੀਂ ਜਿੱਤਿਆ? ਹੁਣ ਹਰਜੋਤ ਬੈਂਸ ਉੱਥੇ ਜਾ ਕੇ ਰੌਲਾ ਪਾਉਂਦਾ ਕਿ ਦਿੱਲੀ ਮਾਡਲ ਅਸੀਂ ਲਿਆਵਾਂਗੇ, ਦਿੱਲੀ ਮਾਡਲ। ਹੁਣ ਦਿੱਲੀ ਮਾਡਲ ਤਾਂ ਆਇਆ ਨਹੀਂ, ਇਹਨਾਂ ਕੋਲੋਂ ਤਾਂ ਆਇਆ ਨਹੀਂ। ਹੁਣ ਪੰਜਾਬ ਦੇ ਲੋਕ ਦਿੱਲੀ ਮਾਡਲ 2027 ਦੇ ਵਿੱਚ ਜ਼ਰੂਰ ਲੈ ਆਉਣਗੇ, ਕਿਉਂਕਿ ਜਿੱਦਾਂ ਅੱਜ ਦਿੱਲੀ 'ਚ ਹਾਰ ਹੋਈ ਆ, ਉੱਦਾਂ ਪੰਜਾਬ 'ਚ ਹੀ ਇਹਨਾਂ ਦੀ ਬੁਰੀ ਤਰ੍ਹਾਂ ਹਾਰ ਹੋਈ। ਲੋਕ ਜਿਹੜੇ ਪੰਜਾਬ ਦੇ ਆ, ਉਹ ਦਿੱਲੀ ਮਾਡਲ ਜ਼ਰੂਰ ਲੈ ਆਉਣਗੇ, ਇਹਨਾਂ ਕੋਲੋਂ ਤਾਂ ਆਇਆ ਨਹੀਂਗਾ। ਜੇ ਸਿੱਖਿਆ ਦੀ ਗੱਲ ਕਰੀਏ, ਸਿੱਖਿਆ ਦੇ ਵਿੱਚ ਮੈਂ ਖੁਦ ਉੱਥੇ ਗਿਆ ਦਿੱਲੀ ਦੇ ਵਿੱਚ, ਰਜੌਰੀ ਗਾਰਡਨ ਗਿਆ, ਸ਼ਹਿਪੁਰੀ ਗਿਆ, ਪਹਾੜਗੰਜ ਵਗੈਰਾ ਸਾਰੇ ਏਰੀਏ ਮੈਂ ਘੁੰਮ ਕੇ ਦੇਖੇ ਆ। ਜਿੰਨੀ ਗੰਦਗੀ ਦਿੱਲੀ ਦੇ ਵਿੱਚ ਫੈਲੀ ਹੋਈ ਆ, ਮੇਰੇ ਖਿਆਲ ਉਨੀ ਹੈ ਹੀ ਕਿਸੇ ਨਹੀਂ। ਇਹ ਕਿਹੜਾ ਦਿੱਲੀ ਵਾਲਾ ਮਾਡਲ ਗੱਲ ਕਰਦੇ ਆ? ਕਿਹੜੇ ਦਿੱਲੀ ਵਾਲੇ ਮਾਡਲ ਦੀ ਗੱਲ ਕਰਦੇ? ਇਹਨਾਂ ਕੋਲ ਤਾਂ ਮਾਡਲ ਹੀ ਹੈ ਨਹੀਂ। ਗੱਲਾਂ ਆ ਜ਼ਰੂਰ, ਗੱਲਾਂ ਦੇ ਕੜਾਹ ਆ, ਉਹ ਜਿੰਨਾ ਮਰਜ਼ੀ ਕਰੀ ਜਾਣ। ਝੂਠ ਬੋਲਣਾ ਤੇ ਇਹਨਾਂ ਕੋਲ ਲਾਇਸੈਂਸ ਆ। ਇਹਨਾਂ ਨੂੰ ਤਾਂ ਮੇਰੇ ਖਿਆਲ ਇਹਨਾਂ ਦਾ ਪਤਾ ਕਰਨਾ ਚਾਹੀਦਾ ਵੀ ਕਿਸੇ ਬਾਹਰਲੀ ਕੰਟਰੀ ਵਾਲੇ ਨੇ ਇਹਨਾਂ ਦਾ ਗਿਨੀਜ ਬੁੱਕ 'ਚ ਨਾਂ ਨਾ ਲਿਖਿਆ ਹੋਵੇ ਝੂਠ ਬੋਲਣ 'ਚ, ਕਿਉਂਕਿ ਵੱਡੇ ਝੂਠ ਆ, ਵੱਡੇ ਫਰੋਡੀ ਆ। ਇਹ ਤਾਂ ਪੰਜਾਬ ਨੂੰ ਲੁੱਟਣ ਆਏ ਆ। ਅੱਜ ਰਿਕਾਰਡ ਕੱਢ ਲਓ, ਪੰਜਾਬ ਦਾ ਸਾਰਾ ਪੈਸਾ ਦਿੱਲੀ ਗਿਆ, ਪੰਜਾਬ ਚੋਂ ਸ਼ਰਾਬ ਉੱਥੇ ਗਈ, ਸਾਰਾ ਪੁਲਿਸ ਪ੍ਰਸ਼ਾਸਨ ਉੱਥੇ ਲਾਇਆ, ਪੰਜਾਬ ਦੀਆਂ ਗੱਡੀਆਂ ਉੱਥੇ ਗਈਆਂ, ਬੇਤਹਾਸ਼ਾ ਪੈਸਾ ਪਾਣੀ ਵਾਂਗੂ ਵਹਾਇਆ ਤੇ ਫੇਰ ਵੀ ਨਹੀਂ ਜਿੱਤੇ। ਅਗਰ ਜੇ ਦਿੱਲੀ ਵਾਲਿਆਂ ਨੇ, ਕੱਲੇ Kejriwal ਨੇ ਆਪਦੇ ਪੈਸੇ ਤੇ ਇਲੈਕਸ਼ਨ ਲੜਨੀ ਹੁੰਦੀ ਤੇ ਮੇਰੇ ਖਿਆਲ ਆ ਜਿਹੜੇ 18 20 ਆਏ ਆ, ਉਹ ਵੀ ਨਹੀਂ ਸੀ ਹੋਣੇ। ਇਹ ਤਾਂ ਸਿਰਫ ਸਾਰਾ ਪੈਸੇ ਦੇ ਨਾਲ, ਪੰਜਾਬ ਦੇ ਪੈਸੇ ਨਾਲ।
ਅੱਛਾ, ਭਗਵੰਤ ਮਾਨ ਸਾਹਿਬ ਬਾਰੇ ਕੀ ਸੋਚਦੇ? ਉਹਨਾਂ ਨੇ ਤਾਂ ਉੱਥੇ ਜਾ ਕੇ ਗਾਣੇ ਵੀ ਗਾਏ ਜੀ, ਫਿਰ ਗਾਣੇ ਗਾ ਕੇ ਵੀ ਨਹੀਂ ਲੋਕਾਂ ਨੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ।
ਗਾਣਿਆਂ ਨਾਲ ਵੋਟਾਂ ਪੈਂਦੀਆਂ? ਜਿਹੜੇ ਅੱਜ ਡਿਬਰੂਗੜ੍ਹ 'ਚ ਬੈਠੇ ਲੋਕ, ਜਿਹੜੇ ਅੱਜ ਪੰਜਾਬ ਦੇ ਵਿੱਚ NSA ਲਾ ਕੇ ਭੇਜੇ ਹੋਏ ਆ, ਜਿਹੜੇ ਝੂਠੇ ਨਜਾਇਜ਼ ਪਰਚੇ ਹੋਏ ਹੋਏ ਆ, ਉਹ ਕਿਤੇ ਪੰਜਾਬੀ ਉੱਥੇ ਜਾਣਦੇ ਨਹੀਂ? ਪੰਜਾਬ ਦੇ ਜਿਹੜੇ ਲੋਕ ਆ, ਉਹ ਦਿੱਲੀ 'ਚ ਬਹੁਤ ਸਾਰੇ ਬੈਠੇ ਆ, ਤੇ ਪੰਜਾਬ ਦੇ ਜਿਹੜੇ ਲੋਕਾਂ ਨੇ ਉੱਥੇ ਜਾ ਕੇ ਬੇਤਹਾਸ਼ਾ ਪ੍ਰਚਾਰ ਕੀਤਾ ਕਿ ਭਰਾਓ, ਗਲਤੀ ਨਾ ਕਰ ਲਿਓ, ਇਹ ਗਲਤੀ ਨਾ ਕਰ ਲਿਓ, ਅਸੀਂ ਇੱਕ ਵਾਰੀ ਗਲਤੀ ਕਰ ਲਈ ਆ, ਅਸੀਂ ਦਿਨ ਰਾਤ ਪਛਤਾ ਰਹੇ ਆ, ਤੁਸੀਂ ਨਾ ਦੁਬਾਰਾ ਗਲਤੀ ਕਰ ਲਿਓ। ਉਹ ਅਕਲ ਵਾਲੇ ਸਿਆਣੇ ਲੋਕ ਸੀ, ਉਹਨਾਂ ਨੇ ਨਹੀਂ ਕੀਤੀ ਗਲਤੀ। ਤੇ ਗਾਣਿਆਂ ਦੇ ਨਾਲ ਥੋੜ੍ਹੀ ਗੱਲਾਂ ਬਣਦੀਆਂ। ਗਾਣਿਆਂ ਨਾਲ ਜੇ ਵੋਟਾਂ ਪੈਂਦੀਆਂ ਹੋਣ ਤੇ ਫਿਰ ਲੋਕ ਰੋਜ਼ ਹੀ ਗਾਉਣ ਵਾਲੀ ਲਿਆ ਕੇ ਖੜ੍ਹੀ ਕਰ ਦਿਆ ਕਰਨ। ਸੋ ਇਹਦਾ ਨਾਲੇ ਭਗਵੰਤ ਮਾਨ ਤੇ ਮੇਰੇ ਖਿਆਲ ਆ ਵੀ ਬੀਬੀ ਮੈਡਮ ਜਿਹੜੀ ਆ ਗੁਰਪ੍ਰੀਤ ਕੌਰ, ਉਹ ਨਹੀਂ ਵਿਸ਼ਵਾਸ ਕਰਦੀ ਤੇ ਲੋਕਾਂ ਨੇ ਹੁਣ ਕੀ ਕਰਨਾ?
ਭਗਵੰਤ ਮਾਨ ਦਾ ਤਾਂ ਸੂਫੜਾ ਸਾਫ ਆ। ਇਹ ਤਾਂ ਆਇਆ ਜਿਹੜਾ 2-4 ਮਹੀਨੇ ਇੰਜੋਏ ਕਰ ਲੂਗਾ। ਇਹ ਤਾਂ ਇੰਜੋਏ ਕਰਨ ਆਏ ਆ, ਇਹ ਪੰਜਾਬ ਦਾ ਵਿਕਾਸ ਨਹੀਂ ਕਰਨ ਆਏ, ਇਹ ਰੰਗਲਾ ਪੰਜਾਬ ਨਹੀਂ ਬਣਾਉਣ ਆਏ, ਇਹ ਪੰਜਾਬ ਨੂੰ ਬਦਲਣ ਨਹੀਂ ਆਏ, ਇਹ ਤਾਂ ਲੋਕਾਂ ਦਾ ਖੂਨ ਨਿਚੋੜਨ ਆਏ ਆ, ਨਿਚੋੜ ਕੇ ਇਹ ਚਲੇ ਜਾਣੇ ਆ। ਇੱਕ ਇਹ ਵੀ ਅੱਜ ਗਰੰਟੀ ਲਿਖ ਲਓ, ਜਿੱਦਣ ਸਰਕਾਰ ਟੁੱਟ ਗਈ, ਜੇ ਭਗਵੰਤ ਮਾਨ ਇੱਥੇ ਤੁਸੀਂ ਲੱਭ ਲਿਓ ਕਿਤੇ ਵੀ, ਜੇ ਪੰਜਾਬ 'ਚ ਰਹਿ ਗਿਆ।
ਕਿੱਥੇ ਜਾਊ?
ਇਹ ਜਾਊ ਕੈਨੇਡਾ, ਅਮਰੀਕਾ। ਇਹਨੇ ਰਹਿਣਾ ਹੀ ਨਹੀਂ। ਇਹਨੂੰ ਪਤਾ ਜਿੰਨਾ ਪੰਜਾਬ ਨੂੰ ਲੁੱਟਿਆ ਲੋਕਾਂ ਨੇ ਕੱਲਾ ਕੱਲਾ ਹਿਸਾਬ ਲੈਣਾ, ਇਹਨਾਂ ਦੇ ਮਿਨਿਸਟਰ ਸਾਰੇ ਭੱਜ ਜਾਣੇ ਆ। ਇੱਥੇ ਤਾਂ ਰਹਿਣਾ ਹੀ ਇਹਨਾਂ ਦਾ ਕੋਈ ਨਹੀਂ। ਹਾਂਜੀ, ਇਹ ਤਾਂ ਚੰਨੀ ਸਾਹਿਬ ਨੂੰ ਕਹਿੰਦੇ ਨਾ ਛੱਲਾ ਮੁੜ ਕੇ ਨਹੀਂ ਆਇਆ, ਛੱਲੇ ਨੇ ਆਹ ਜਲੰਧਰ 'ਚ ਠੋਕ ਕੇ ਰੱਖਤੀ ਉਹ। ਉਹ ਤਾਂ ਫੇਰ ਬੁੱਕਦਾ ਫਿਰਦਾ ਤੇ ਭਗਵੰਤ ਮਾਨ ਤਾਂ ਲੱਭਣਾ ਹੀ ਨਹੀਂ। ਇਹ
ਕਹਿੰਦੇ ਅਸੀਂ ਤਾਂ 27 'ਚ ਫਿਰ ਸਰਕਾਰ ਬਣਾਉਣੀ ਹੈ, ਸਾਡੀ ਸਰਕਾਰ ਫਿਰ ਸੱਤਾ 'ਚ ਆ ਜਾਣੀ 2027 'ਚ। ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਸਾਹਿਬ ਇੱਥੇ ਦਿਖਣੇ ਨਹੀਂ।
ਦਿਸਣੇ ਨਹੀਂ। ਆ Kejriwal ਨਾਲ ਕੀ ਹੋਇਆ? Kejriwal ਕਹਿੰਦਾ ਸੀ ਹਮ ਤੋਂ ਕਹਿੰਦਾ ਜਿਤਨਾ ਚਿਰ ਜੀਤੇ ਹੈ ਹਮਾਰੀ ਸਰਕਾਰ ਕੋਈ ਤੋੜ ਨਹੀਂ ਸਕਦਾ। ਅੱਜ ਕਿੱਥੇ ਗਈ? ਲੋਕਾਂ ਨਾਲੋਂ ਕੋਈ ਵੱਡਾ ਨਹੀਂ। ਇਹ ਮਨਾਂ ਦੇ ਭੁਲੇਖੇ ਹੁੰਦੇ ਆ ਵੀ ਗੱਪਾਂ ਸੁਣਾ ਕੇ, ਝੂਠ ਬੋਲ ਕੇ, ਜੁਮਲੇ ਸੁਣਾ ਕੇ ਅਸੀਂ ਕਹਿੰਦੇ ਲੋਕਾਂ ਨੂੰ ਖਰੀਦ ਲਾਂਗੇ। ਨਹੀਂ, ਲੋਕ ਬੜੇ ਸਿਆਣੇ ਆ, ਸਮਝਦਾਰ ਆ, ਪੜ੍ਹੇ ਲਿਖੇ ਆ, ਸੂਝਵਾਨ ਆ। ਇਹਨਾਂ ਨੇ ਉਹ ਝੂਠ ਬੋਲਿਆ, ਜੁਮਲੇ ਸੁਣਾਏ। ਅੱਜ Kejriwal ਕਿੱਥੇ ਆ? ਮੈਂ ਲਿਖ ਕੇ ਦਿੰਦਾ, ਤੁਸੀਂ ਮੇਰੇ ਕੋਲੋਂ ਲਿਖ ਕੇ ਲੈ ਲਓ। ਜੇ ਭਗਵੰਤ ਮਾਨ ਆਪਦੀ ਸੀਟ, ਪਹਿਲੀ ਤਾਂ ਗੱਲ ਇਹਨੇ ਉੱਥੋਂ ਜਿਹੜੀ ਆ ਧੂਰੀ ਵਾਲੀ ਸੀਟ ਇਹਨੇ ਉੱਦਾਂ ਹੀ ਛੱਡਣੀ ਆ, ਇਹਨੇ ਕੋਈ ਹੋਰ ਸੇਫ ਸੀਟ ਭਾਲਣੀ ਆ। ਉਹਦੇ ਵਿੱਚ ਜੇ ਬੁਰੀ ਤਰ੍ਹਾਂ ਨਾ ਹਾਰੂਗਾ ਤਾਂ ਮੈਨੂੰ ਪੁੱਛ ਲਿਓ, ਤੇ ਤੀਜੇ ਦਿਨ ਟਿਕਟ ਕਰਾ ਕੇ ਨਾ ਅਮਰੀਕਾ ਜਾਊਗਾ। ਇਹ ਵੀ ਮੇਰੇ ਅੱਜ ਲਿਖ ਲਓ ਗੱਲ, ਇਹ ਤੁਹਾਡਾ ਮੇਰਾ ਵਾਅਦਾ ਰਹਿ ਗਿਆ, ਗਰੰਟੀ ਰਹਿ ਗਈ। ਇਹ 'ਚ ਲੱਭਣਾ ਹੀ ਨਹੀਂ ਵਿਚਾਰਿਆਂ ਨੂੰ ਕਿਸੇ ਨੂੰ, ਇਹ ਤਾਂ 3 ਮਹੀਨੇ ਤੱਕ ਨਹੀਂ ਲੱਭਣਾ।
ਅੱਛਾ, Arvindkejriwal ਚੋਣ ਪ੍ਰਚਾਰ ਦੇ ਵਿੱਚ ਇਹ ਕਹਿ ਰਹੇ ਸੀਗੇ ਕਿ ਜੇਕਰ ਹਮਨੇ ਕੰਮ ਕਰਵਾਏ हैं तो हमें वोटिंग कर देना, अदरवाइज हमें वोटिंग ना करना, अगर अच्छे काम किए हैं तो तभी हमें वोटिंग करना। ਫਿਰ ਲੋਕਾਂ ਨੇ ਫਿਰ ਉਹਨਾਂ ਦੇ ਉਸ ਬਿਆਨ ਨੂੰ ਕਿਵੇਂ ਸਮਝਿਆ ਜੀ, ਜਿਹੜਾ ਉਹ VOTING ਨਾ ਕਰਨ ਵਾਲੇ ਨੂੰ?
ਬਸ ਫਿਰ ਉਹਨਾਂ ਨੇ ਲੋਕਾਂ ਨੇ ਦੇਖ ਲਿਆ ਵੀ ਨਹੀਂ ਕੁਛ ਕੀਤਾ ਤੇ ਨਹੀਂ ਪਾਈ ਉਹਨਾਂ ਨੇ। ਜੇ ਪਾਈ ਹੁੰਦੀ ਤੇ ਫਿਰ ਠੀਕ ਸੀਗਾ, ਫਿਰ ਲੋਕਾਂ ਨੇ ਪਾ ਦੇਣੀਆਂ ਸੀ। ਹੁਣ ਨਹੀਂ ਪਈ। ਹੁਣ ਇਹਨੇ ਪੰਜਾਬ 'ਚ ਕੀ ਕਿਹਾ ਸੀ ਜਦੋਂ ਪਾਰਲੀਮੈਂਟ ਹੋਈ ਆ? ਭਗਵੰਤ ਮਾਨ ਨੇ ਵੀ ਇਹੀ ਗੱਲ ਕਹੀ ਸੀ ਕਿ ਜੇ ਮੇਰੇ ਕੰਮ ਚੰਗੇ ਆ, ਮੈਂ ਲੋਕਾਂ ਦਾ ਭਲਾ ਕੀਤਾ, ਮੈਂ ਪੰਜਾਬ ਨੂੰ ਬਦਲਿਆ, ਮੈਂ ਪੰਜਾਬ ਨੂੰ ਰੰਗਲਾ ਪੰਜਾਬ ਵੱਲ ਤੁਰਿਆ ਆ, ਤੇ ਫਿਰ ਮੈਨੂੰ ਵੋਟ ਪਾ ਦਿਓ, ਤੇ ਨਹੀਂ ਤੇ ਫਿਰ ਤੁਹਾਡੀ ਮਰਜ਼ੀ। ਤੇ ਲੋਕਾਂ ਨੇ ਆਪਦੀ ਮਰਜ਼ੀ ਕਰ ਲਈ। ਫਿਰ ਰਹਿ ਗਿਆ ਤਾਂ ਇਹਨਾਂ ਨਾ ਸਕੂਟਰ ਤੇ ਜਾਂਦੇ ਪਾਰਲੀਮੈਂਟ ਹੁਣ ਹੈ। ਸੋ ਇਸੇ ਲਈ ਇਹ ਦਿੱਲੀ ਬਣਨਾ ਹੁਣ ਇਹਨਾਂ ਦਾ ਦਿੱਲੀ ਬਣ ਗਿਆ। ਹੁਣ ਗਾਂਹ 27 ਦੇ ਵਿੱਚ, 27 ਚਲੋ ਮੈਂ ਕਹੀ ਜਾਂਦਾ 27 ਦੇ ਵਿੱਚ ਇਹਨਾਂ ਦੀ ਮਨਿਆਦ ਪੂਰੀ ਹੋਣੀ ਹੈ। ਐਸੇ 25 ਦੇ ਵਿੱਚ ਵਿੱਚ ਦੇਖਿਓ ਕੀ ਬਣਦਾ ਇਹਨਾਂ ਦਾ। ਇਹ ਤੇ ਕੁੱਕੜ ਖੇਡਣੀ ਆ। ਇਹਨਾਂ ਨੇ ਆਪਸ ਵਿੱਚ ਲੜ ਲੜ ਕੇ ਮਰ ਜਾਣਾ, ਕਿਸੇ ਨੇ ਕਿੱਧਰ ਨੂੰ ਭੱਜਣਾ, ਕਿਸੇ ਨੇ ਕਿੱਧਰ ਨੂੰ ਭੱਜਣਾ। ਇਹ ਤੇ ਇਲੈਕਸ਼ਨ ਹੋਣੀ ਆ 25 ਦੇ ਵਿੱਚ ਕੰਪਲੀਟ, ਕਿਉਂਕਿ Kejriwal ਨੇ ਸੱਤਾ ਤੋਂ ਬਾਹਰ ਨਹੀਂ ਰਹਿਣਾ, ਭਗਵੰਤ ਮਾਨ ਦੇ ਉਹਨੇ ਦਿਵਾਲੇ ਹੋਣਾ ਆ। 2 ਮਹੀਨਿਆਂ 'ਚ ਲਿਖ ਲਓ, 2 ਮਹੀਨਿਆਂ ਦੇ ਵਿੱਚ ਵਿੱਚ Kejriwal ਨੇ ਭੱਜਣਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਾ ਇਹਦੇ ਕੋਲੋਂ ਵੀ ਸੱਤਾ ਚੋਂ ਬਾਹਰ, ਕਿਉਂਕਿ ਇੰਨੀ ਸ਼ਰਾਬ ਹੀ ਨਹੀਂ ਮਿਲਣੀ ਇਹਨੂੰ।
ਟੌਪ ਦੀ ਸ਼ਰਾਬ ਹੀ ਨਹੀਂ ਮਿਲਣੀ ਇਹਨੂੰ। ਇੱਕ ਮੁੱਖ ਮੰਤਰੀ ਦੇ ਦਾਅਵੇ ਤੋਂ ਬਾਹਰ ਹੁੰਦੇ ਆ। ਉਦੋਂ ਇਹਨੇ ਭੱਜਣਾ, ਇਹਨੇ ਕਹਿਣਾ Kejriwal ਨਾ ਬਣੇ, Kejriwal ਨੇ ਕਹਿਣਾ ਭਗਵੰਤ ਮਾਨ ਨਾ ਬਣੇ। ਇਹਨਾਂ ਨੇ ਆਪ ਦੀ ਖੇ ਆਪ ਬਣਾਉਣੀ ਆ। ਸੋ ਇਸ ਲਈ ਹੁਣ ਬਾਹਲਾ ਲੰਮਾ ਸਮਾਂ ਨਹੀਂ ਰਹਿ ਗਿਆ। ਦਿੱਲੀ ਤੋਂ ਮੁੱਢ ਵੱਜਿਆ ਸੀ, ਦਿੱਲੀ ਤੋਂ ਕਿਲਾ ਢਹਿ ਢੇਰੀ, ਤੇ ਗਾਂ ਇੱਥੋਂ ਪੰਜਾਬ ਚੋਂ ਸੂਫੜਾ ਸਾਫ ਆ।
ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਦਿੱਲੀ ਹੋਈ ਹਾਰ ਨੂੰ ਲੈ ਕੇ ਜਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਤੁਸੀਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਭਗਵੰਤ ਸਿੰਘ ਮਾਨ ਨੂੰ ਕੋਈ ਮੈਸੇਜ ਦਿਓਗੇ ਜੀ?
ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਭਗਵੰਤ ਮਾਨ ਜੀ, ਦਿੱਲੀ ਤੋਂ ਹੀ ਸਬਕ ਸਿੱਖ ਲਓ, ਕੁਛ ਤਾਂ ਪੰਜਾਬ ਦਾ ਸਵਾਰ ਦਿਓ। ਜੇ ਲੋਕਾਂ ਨੇ ਤੁਹਾਨੂੰ ਮੈਂਡੇਟ ਦਿੱਤਾ ਤੇ ਕੁਛ ਹੀ ਸਮਝ ਲਓ, ਉਹਦੇ ਤੋਂ ਬਹੁਤ ਕੁਛ ਤੈਨੂੰ ਸਿੱਖਣ ਨੂੰ ਮਿਲਿਆ। ਅਗਰ ਜੇ ਤੂੰ ਅੱਜ ਵੀ ਉਸੇ ਸਥਿਤੀ 'ਚ ਰਹਿ ਗਿਆ, ਅੱਜ ਵੀ ਨਾ ਤੂੰ ਸੋਚਿਆ, ਤੇ ਭਗਵੰਤ ਮਾਨਾ ਉਹ ਦਿਨ ਦੂਰ ਨਹੀਂ ਜਿੱਦਣ ਤੇਰਾ ਵੀ ਹਸ਼ਰ ਆਹੀ ਹੋਣਾ ਆ। ਹਜੇ ਵੀ ਪੰਜਾਬ ਦੇ ਲੋਕਾਂ ਨੂੰ ਬੁੱਕਲ 'ਚ ਲੈ ਲਾ, ਪਿਆਰ ਕਰ ਲਾ, ਲੋਕਾਂ ਦੇ ਕੰਮਕਾਰ ਕਰਦੇ ਆ। ਜਿਹੜੀਆਂ ਝੂਠੀਆਂ NSA ਲਾ ਕੇ ਡਿਬਰੂਗੜ੍ਹ ਭੇਜਦਾ, ਇਹਨਾਂ ਨੂੰ NSA ਨੂੰ ਖਤਮ ਕਰ ਦੇ। ਇਹ ਜਿਹੜੀ ਤੇਰੀ BJP ਨਾਲ ਯਾਰੀ ਆ ਨਾ, ਉਹ ਜੱਗ ਜ਼ਾਹਰ ਹੋ ਚੁੱਕੀ ਆ।
ਜੀ ਬਿਲਕੁਲ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜੋਗਿੰਦਰ ਸਿੰਘ ਸ਼ਾਹਕੋਟ। ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਹਾਰ ਬਾਰੇ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਤੁਸੀਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਜਾਂ ਆਮ ਆਦਮੀ ਪਾਰਟੀ ਦੀ ਹਾਰ ਦਾ ਵੱਡਾ ਕਾਰਨ ਤੁਸੀਂ ਕੀ ਸਮਝਦੇ ਹੋ? ਆਪਣੇ ਵਿਚਾਰ ਜਾਂ ਸੁਝਾਅ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ lok awaz TV ਦੇ ਨਾਲ। ਧੰਨਵਾਦ।